Audio Jungle. Audio Jungle.
ਦੋਸਤੋ, ਲੋਕ ਸਭਾ ਹਲਕਾ ਫਰੀਦਕੋਟ ਦੇ ਵੱਖ-ਵੱਖ ਬੂਥਾਂ ਤੇ ਸਵੇਰੇ ਚੰਗੀ ਰੌਣਕ ਦੇਖਣ ਨੂੰ ਮਿਲੀ। ਦੁਪਹਿਰ ਸਮੇਂ ਕੜਾਕੇ ਦੀ ਧੁੱਪ ਅਤੇ ਸਖਤ ਗਰਮੀ ਕਾਰਨ ਰੌਣਕ ਘਟ ਗਈ, ਜਦੋਂ ਕਿ ਸ਼ਾਮ ਸਮੇਂ ਵੋਟਰ ਫਿਰ ਘਰਾਂ ਦੇ ਵਿੱਚ ਨਿਕਲੇ। ਕੋਟਕਪੂਰਾ ਤੇ ਜੈਤੋ ਵਿਧਾਨ ਸਭਾ ਹਲਕਿਆਂ ਦੇ ਵਿਖੇ ਵੱਖ-ਵੱਖ ਪਿੰਡਾਂ, ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਆਦਰਸ਼ ਪੋਲਿੰਗ ਸਟੇਸ਼ਨ ਬਣਾਏ ਗਏ ਸਨ। ਚੋਣ ਕਮਿਸ਼ਨ ਵੱਲੋਂ ਚੋਣ ਅਮਲੇ ਤੇ ਵੋਟਰਾਂ ਲਈ ਵਧੀਆ ਪ੍ਰਬੰਧ ਸਨ, ਜਦੋਂ ਕਿ ਕਈ ਪੋਲਿੰਗ ਸਟੇਸ਼ਨਾਂ ਉੱਪਰ ਪੁਰਾਣੇ ਸੱਭਿਆਚਾਰ ਤੇ ਵਿਰਸੇ ਨੂੰ ਰੂਪਮਾਨ ਕਰਦੀਆਂ ਪੁਰਾਣੀਆਂ ਵਸਤੂਆਂ ਦੀਆਂ ਪ੍ਰਦਰਸ਼ਨੀਆਂ ਵੀ ਲਾਈਆਂ ਗਈਆਂ ਸਨ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀ ਦੱਤਾ ਦੀ ਇਸ ਵਿਸ਼ੇਸ਼ ਰਿਪੋਰਟ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ ਆਦਰਸ਼ ਪੋਲਿੰਗ ਸਟੇਸ਼ਨ। ਇਹ ਪ੍ਰਬੰਧ ਕਿਵੇਂ ਦਾ ਲੱਗਿਆ, ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਆਦਰਸ਼ ਪੋਲਿੰਗ ਸਟੇਸ਼ਨਾਂ ਦੇ ਉੱਪਰ।
ਅਸੀਂ ਪਹੁੰਚੇ ਹਾਂ ਜੀ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਸ਼ਹਿਰ ਕੋਟਕਪੂਰਾ ਦੇ ਸੁਰਗਾਪੁਰੀ ਦੇ ਸਕੂਲ ਦੇ ਵਿੱਚ। ਉੱਥੇ ਬੜੇ ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ ਤੇ ਲਗਭਗ ਪੰਜਾਹ ਪਰਸੈਂਟ ਦੇ ਕਰੀਬ ਵੋਟਾਂ ਪੋਲ ਹੋ ਚੁੱਕੀਆਂ। ਅਮਨ ਅਮਾਨ ਨਾਲ ਵੋਟਾਂ ਪੈ ਰਹੀਆਂ, ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਦੀ ਖੈਬਾਜੀ ਨਹੀਂ, ਨਾ ਹੀ ਕੋਈ ਕਿਸੇ ਨੂੰ ਮਜਬੂਰ ਕਰ ਰਿਹਾ ਵੀ ਕਿਸੇ ਤੁਸੀਂ ਵੋਟ ਕਿੱਧਰ ਪਾਉਣੀ ਹੈ। ਇੱਥੇ ਬਹੁਤ ਵਧੀਆ ਢੰਗ ਨਾਲ ਵੋਟਾਂ ਪੈ ਰਹੀਆਂ ਤੇ ਬੂਥ ਵੀ ਬਹੁਤ ਵਧੀਆ ਬਣਾਇਆ ਹੈ, ਕੁਰਸੀਆਂ ਰੱਖੀਆਂ ਬੈਠਣ ਲਈ ਵੋਟਰਾਂ ਦੇ, ਬਹੁਤ ਵਧੀਆ ਪਾਣੀ ਦਾ ਪ੍ਰਬੰਧ ਹੈ, ਕੂਲਰ ਲਾਏ ਹੋਏ ਹੈ। ਇੱਥੇ ਸਾਰੀ ਤਰ੍ਹਾਂ ਪੱਖੋਂ ਵਧੀਆ ਹੈ। ਅਸੀਂ ਹੁਣ ਇੱਥੇ ਵੋਟਾਂ ਦੇ ਬੂਥਾਂ ਤੇ ਜਾਵਾਂਗੇ, ਉੱਥੇ ਬਕਾਇਦਾ ਉਹਨਾਂ ਦੇ ਲਿਖ ਕੇ ਲਿਆਵਾਂਗੇ ਵੀ ਕੀ ਕੀ ਰਿਪੋਰਟਿੰਗ ਹੈ ਤੇ ਸ਼ਾਮ ਨੂੰ ਸਾਰੀ ਰਿਪੋਰਟ ਕਲੀਅਰ ਕੀਤੀ ਜਾਊਗੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।
ਵਿਧਾਨ ਸਭਾ ਹਲਕਾ ਕੋਟਕਪੂਰਾ ਦਾ ਪੋਲਿੰਗ ਸਟੇਸ਼ਨ ਨੰਬਰ ਇੱਕ ਸੌ ਪੰਜ, ਜਿਹਨੂੰ ਮਾਡਲ ਪੋਲਿੰਗ ਸਟੇਸ਼ਨ ਦਾ ਨਾਮ ਦਿੱਤਾ ਗਿਆ ਹੈ, ਉੱਥੇ ਅਸੀਂ ਪਹੁੰਚੇ ਹਾਂ ਮੁਹੱਲਾ ਸੁਰਗਾਪੁਰੀ ਕੋਟਕਪੂਰਾ ਵਿਖੇ, ਜਿੱਥੇ ਬੜੇ ਅਮਨ ਅਮਾਨ ਨਾਲ ਚੱਲ ਰਿਹਾ ਸਾਰਾ। ਚੋਣ ਅਮਲਾ ਵੀ ਸੰਤੁਸ਼ਟ ਹੈ, ਪੁਲਿਸ ਪ੍ਰਸ਼ਾਸਨ ਵੀ ਸੰਤੁਸ਼ਟ ਹੈ ਤੇ ਵੋਟਰ ਵੀ ਸੰਤੁਸ਼ਟ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਪੋਲਿੰਗ ਏਜੰਟ ਬੈਠੇ ਨੇ ਤੇ ਹੋਰ ਜਿਹੜੇ ਉਹਨਾਂ ਦੇ ਆਗੂ ਸਾਹਿਬਾਨ ਨੇ। ਭਾਈਚਾਰਕ ਸਾਂਝ ਬਰਕਰਾਰ ਹੈ। ਬੜੇ ਸਦ ਸਦਭਾਵਨਾ ਭਰੇ ਮਾਹੌਲ ਦੇ ਵਿੱਚ ਇੱਥੇ ਵੋਟ ਪ੍ਰਕਿਰਿਆ ਚੱਲ ਰਹੀ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।
ਕੀ ਨਾਮ ਹੈ ਜੀ ਆਪਣਾ?
ਕੁਲਜੀਤ ਸਿੰਘ ਬੋਮੀ ਹੈ ਜੀ।
ਕੀ ਕਹਿਣਾ ਚਾਹੋਗੇ?
ਜੋ ਭਾਰਤ ਸਰਕਾਰ ਦੁਆਰਾ ਪੰਜਾਬ ਵਿੱਚ ਇਲੈਕਸ਼ਨ ਕਰਾਏ ਜਾ ਰਹੇ ਨੇ, ਬੜੀ ਖੁਸ਼ੀ ਹੋ ਰਹੀ ਹੈ। ਲੋਕ ਬੜੇ ਸ਼ਾਂਤੀ ਨਾਲ ਔਰ ਬੜੇ ਵਧੀਆ ਤਰੀਕੇ ਨਾਲ ਜੋ ਸਰਕਾਰ ਵੱਲੋਂ ਪ੍ਰਬੰਧ ਕੀਤਾ, ਉਹਦਾ ਧੰਨਵਾਦ ਕਰਦੇ ਹਾਂ। ਹਰੇਕ ਕਿਸਮ ਦਾ, ਜਿਵੇਂ ਪਾਣੀ ਪੀਣ ਲਈ ਪਾਣੀ, ਕੁਰਸੀਆਂ ਬੈਠਣ ਲਈ, ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਇਸ ਮੁਹੱਲਾ ਸੁਰਗਾਪੁਰੀ ਦੇ ਵਿੱਚ ਬੜੀ ਸ਼ਾਂਤੀ ਨਾਲ ਜਿੰਨੇ ਵੀ ਭੈਣ ਭਾਈ ਸਾਡੇ ਇਸ ਮੁਹੱਲੇ ਦੇ ਨੇ, ਬੜੇ ਪਿਆਰ ਨਾਲ ਵੋਟ ਪਾਈ ਆ। ਪੁਲਿਸ ਪ੍ਰਸ਼ਾਸਨ ਦਾ, ਸੰਬੰਧਿਤ ਅਮਲੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ।
ਹਾਂਜੀ ਸ਼ਮਸ਼ੇਰ ਸਿੰਘ ਜੀ, ਕੀ ਕਹਿਣਾ ਚਾਹੋਗੇ?
ਬਹੁਤ ਹੀ ਵਧੀਆ ਤਰੀਕੇ ਨਾਲ ਵੋਟਾਂ ਚੱਲ ਰਿਹਾ ਸੰਚਾਲਨ ਜਿਹੜਾ, ਸਰਕਾਰ ਨੇ ਬਹੁਤ ਵਧੀਆ ਦੀ ਪ੍ਰਬੰਧ ਕੀਤੇ ਨੇ। ਬਾਕੀ ਜਿਵੇਂ ਬਾਈ ਜੀ ਨੇ ਦੱਸਿਆ, ਭਾਈਚਾਰਕ ਸਾਂਝ ਦੇ ਤਰੀਕੇ ਨਾਲ ਮਤਲਬ ਵੀ ਵੋਟਾਂ ਪਾ ਰਹੇ ਨੇ। ਕੋਈ ਪਾਰਟੀ ਬਾਈ ਦਾ ਕੋਈ ਗੱਲਬਾਤ ਨਹੀਂ, ਕੋਈ ਲੜਾਈ ਝਗੜੇ ਦੀ ਗੱਲਬਾਤ ਨਹੀਂ ਗੀ। ਬੜੇ ਪਿਆਰ ਤਰੀਕੇ ਨਾਲ ਵੋਟਾਂ ਭੁਗਤ ਰਹੀਆਂ ਹਨ, ਜਿਹਦੇ ਵਿੱਚੋਂ ਪੰਜਾਹ ਪਰਸੈਂਟ ਵੋਟ ਭੁਗਤਦੀ, ਪੰਜਾਹ ਪਰਸੈਂਟ ਰਹਿ ਗਈ, ਉਹ ਵੀ ਸ਼ਾਮ ਤੱਕ ਭੁਗਤ ਜੂ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਮਹਾਂ ਸੰਗਰਾਮ, ਵਿਧਾਨ ਸਭਾ ਹਲਕਾ ਕੋਟਕਪੂਰਾ 'ਚ ਖੜੇ ਆ, ਮਹੱਲਾ ਹਰਨਾਮਪੁਰਾ, ਇਹਨੂੰ ਊਧਮ ਸਿੰਘ ਐਮਸੀ ਵਾਲੀ ਗਲੀ ਵੀ ਕਹਿੰਦੇ ਨੇ, ਉੱਠਾਂ ਵਾਲਿਆਂ ਦੀ ਗਲੀ ਵੀ ਕਹਿੰਦੇ ਨੇ। ਇੱਥੇ ਸ਼ਤਰੂਗਣ ਨਾਂ ਦਾ ਇੱਕ ਨੌਜਵਾਨ, ਜਿਹਨੂੰ ਝੰਡਾ ਵੀ ਕਿਹਾ ਜਾਂਦਾ, ਝੰਡਾ ਪੇਂਟਰ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਆ। ਝੰਡਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਜੀ ਮਨੋਰੰਜਨ ਹੈ ਜੀ। ਕਹਿੰਦੇ ਨੀ ਭੈਣੇ ਮੈਂ ਵੋਟ ਹੈ ਪਾਉਣੀ, ਕਿਹਨੂੰ ਪਾਵਾਂ, ਕਿਹਨੂੰ ਪਾਵਾਂ, ਕਿਹਨੂੰ ਪਾਵਾਂ, ਨੀ ਇੱਧਰ ਆ ਤੈਨੂੰ ਮੈਂ ਸਮਝਾਵਾਂ। ਨੀ ਭੈਣੇ ਕੈਪਟਨ ਕਾਂਗਰਸ ਛੱਡ ਗਿਆ ਏ, ਗੱਲ ਜਾਣੇ ਆਲਮ ਸਾਰਾ। ਨੀ ਗਾਂਧੀ ਪਰਿਵਾਰ ਨੇ ਦੇਸ਼ ਲਈ ਤਾਂ ਆਪਣਾ ਜੀਵਨ ਲਾਇਆ ਸਾਰਾ। ਇਹ ਤਾਂ ਠੀਕ ਹੈ, ਹੁਣ ਮੈਂ ਕਿਹੜੇ ਪਾਸੇ ਜਾਵਾਂ, ਪਾਸੇ ਜਾਵਾਂ। ਦੋ ਹਜ਼ਾਰ ਦਾ ਮਾਣ ਦੇਣ ਦਾ ਵੀਰ ਮੇਰੇ ਨੇ ਗੱਲ ਕਹੀ ਸੀ, ਉਹ ਜਿਹੜਾ ਸਾਈਕਲ ਮੈਨੂੰ ਮਿਲਿਆ ਉਸੇ ਸਾਈਕਲ ਤੇ ਮੈਂ ਜਾਵਾਂ। ਨੀ ਭੈਣੇ ਮੈਂ ਵੋਟ ਹੈ ਪਾਉਣੀ, ਕਿਹਨੂੰ ਪਾਵਾਂ, ਕਿਹਨੂੰ ਪਾਵਾਂ, ਕਿਹਨੂੰ ਪਾਵਾਂ, ਨੀ ਹੁਣ ਮੈਂ ਕਿਹੜੇ ਪਾਸੇ ਜਾਵਾਂ।
ਲਓ ਜੀ, ਸਰਕਾਰੀ ਪ੍ਰਾਇਮਰੀ ਸਕੂਲ ਦਲ ਸਿੰਘ ਵਾਲਾ, ਬਲਾਕ ਜੈਤੋ। ਲਓ ਜੀ, ਪੁਰਾਣਾ ਸੱਭਿਆਚਾਰ ਤੇ ਪੁਰਾਣਾ ਵਿਰਸਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਵਾਹ ਜੀ ਵਾਹ, ਮਾਡਰਨ ਮਾਡਰਨ ਬੂਥ ਬਣਾਇਆ ਹੈ। ਕਹਿੰਦੇ ਅਫਸਰਸ਼ਾਹੀ ਵੀ ਖੁਸ਼ ਹੋ ਗਈ ਦੇਖ ਕੇ। ਇਸ ਵਾਰ ਵਿਲੱਖਣ ਦੇਖਣ ਨੂੰ ਮਿਲ ਰਿਹਾ ਜਿਹੜਾ। ਲਓ ਜੀ, ਇਹ ਹੈ ਜੀ ਦਲ ਸਿੰਘ ਵਾਲਾ ਪਿੰਡ ਦਾ ਬੂਥ, ਜਿੱਥੋਂ ਤੁਸੀਂ ਸਾਰਾ ਦੇਖ ਸਕਦੇ ਹੋ ਨਜ਼ਾਰਾ, ਬਈ ਪੁਰਾਣਾ ਸੱਭਿਆਚਾਰ ਹੈ। ਅਹ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਦਾਰ ਗੁਰਦੀਪ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਵੀ ਸਰਕਾਰੀ ਪ੍ਰਾਇਮਰੀ ਸਕੂਲ ਆ ਜੀ, ਪਿੰਡ ਦਲ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਆ ਜੀ। ਇਹ ਉਨਾਨਵੇਂ ਚ ਵੀ ਵਧੀਆ ਪੋਲਿੰਗ ਹੋ ਰਹੀ ਹੈ ਤੇ ਨੱਬੇ 'ਚ ਵੀ ਵਧੀਆ ਪੋਲਿੰਗ ਹੋ ਰਹੀ ਹੈ ਜੀ।
ਦੋ ਹੈ ਬੂਥ।
ਦੋ ਬੂਥ ਆ ਜੀ।
ਇਹ ਬੂਥ ਸਵਾਰਿਆ ਬੜਾ ਹੈ।
ਬਹੁਤ ਵਧੀਆ, ਪਹਿ- ਪਹਿਲਾਂ ਵੀ ਇਲੈਕਸ਼ਨ 'ਚ ਐਂ ਸਮਾਰਦੇ ਆ ਜੀ।
ਅੱਛਾ।
ਹਾਂ, ਪਹਿਲੇ ਨੰਬਰ ਤੇ ਆਉਂਦਾ ਸਾਡਾ ਪਿੰਡ ਜੀ।
ਅੱਛਾ, ਠੀਕ ਹੈ।
ਹਾਂਜੀ।
ਹੋਰ ਕੋਈ ਬੋਲਣਾ ਚਾਹੂਗਾ?
ਹਾਂਜੀ, ਕੀ ਨਾਮ ਹੈ ਆਪਣਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ ਜੀ, ਉੱਚੀ ਬੋਲੋ, ਕੀ ਕਹਿਣਾ ਚਾਹੋਗੇ?
ਇਹ ਪਿੰਡ ਦਲ ਸਿੰਘ ਵਾਲਾ ਦਾ ਬੂਥ ਹੈ ਜੀ ਉਨਾਨਵੇਂ ਤੇ ਨੱਬੇ।
ਜੀ।
ਤੇ ਬੀਐਲਓ ਸਾਹਿਬ ਦੇ ਉਪਰਾਲੇ ਨਾਲ ਬਹੁਤ ਵਧੀਆ ਆਏ ਸਾਲ ਹੀ ਮਾਡਲ ਬੂਥ ਬਣਾਇਆ ਜਾਂਦਾ ਜੀ।
ਜੀ।
ਇਸ ਸਾਲ ਇਹਨਾਂ ਨੇ ਇੱਕ ਨਵੀਂ ਐਡੀਸ਼ਨ ਕਰੀ ਹੈ ਵੀ ਆਪਣਾ ਜਿਹੜਾ ਪੁਰਾਣਾ ਵਿਰਸਾ ਉਹਨੂੰ ਇੱਥੇ ਡਿਸਪਲੇ ਕਰਿਆ ਉਹਦੇ 'ਚ ਜਿਵੇਂ ਆ ਮਧਾਣੀ ਹੈ, ਹੋਰ ਪੁਰਾਣੇ ਬਰਤਨ ਹੋ ਗਏ ਜੀ, ਪੁਰਾਣੇ ਔਜ਼ਾਰ ਹੋ ਗਏ, ਖੇਤੀ ਦੇ ਸੰਦ ਹੋ ਗਏ, ਉਹ ਸਾਰੇ ਸ਼ੋਅ ਕੀਤੇ ਗਏ ਆ।
ਜੀ।
ਤੇ ਹਾਂ, ਮੇਨ ਗੱਲ ਇਹ ਵੀ ਜਿਹੜੀ ਨਵੀਂ ਪੀੜ੍ਹੀ ਨੂੰ ਦਿਖਾਇਆ ਜਾਵੇ ਤੇ ਇੱਥੇ ਆਇਆਂ ਨੂੰ ਮੰਨ ਲਓ ਵੀ ਐਪਰੀਸ਼ੀਏਟ ਵੀ ਕਰਦੇ ਆ।
ਜਿਹਨੂੰ ਨਵੀਂ ਪੀੜ੍ਹੀ ਭੁਲਾਉਂਦੀ ਜਾ ਰਹੀ ਹੈ।
ਪੌਦੇ ਦੇ ਕੇ ਇੱਕ ਇਹਨਾਂ ਨੇ ਨਵੀਂ ਪਹਿਲ ਕਰੀ ਆ ਵੀ ਨਵੇਂ ਜਿਹੜੇ ਵੋਟਰਸ ਆ ਉਹਨਾਂ ਨੂੰ ਪੌਦਿਆਂ ਦੇ ਨਾਲ ਸਨਮਾਨਿਤ ਕਰਕੇ ਉਹਨਾਂ ਦਾ ਹੌਸਲਾ ਅਫਜ਼ਾਈ ਵਧਾਈ ਹੈ ਜਿਹੜੇ ਪਹਿਲੇ ਟਾਈਮ ਵੋਟ ਪਾ ਰਹੇ ਆ। ਤੇ ਬਾਕੀ ਆ ਨਵੇਂ ਮੰਨ ਲਓ ਵੀ ਜਿਹੜਾ ਪੁਰਾਣਾ ਵਿਰਸਾ ਉਹ ਸਾਰਾ ਦਿਖਾ ਰਹੇ ਆ।
ਅੱਛਾ,
ਬਾਕੀ ਮਾਡਲ ਬੂਥ ਤੁਸੀਂ ਦੇਖ ਹੀ ਰਹੇ ਹੋ। ਤੇ ਹਾਂਜੀ ਹਾਂਜੀ ਮਾਡਲ ਬੂਥ ਹੈ।
ਮਾਡਲ ਬੂਥ ਹੈ। ਹੋਰ ਕੋਈ ਬੋਲਣਾ ਚਾਹੂਗਾ? ਹਾਂਜੀ, ਹੋਰ ਕੋਈ ਬੋਲਣਾ ਚਾਹੂ? ਹਾਂਜੀ, ਕੀ ਨਾਮ ਹੈ ਆਪਣਾ?
ਅਹ ਮੇਰਾ ਨਾਮ ਧਰਮਜੀਤ ਸਿੰਘ ਹੈ ਜੀ।
ਤੁਸੀਂ ਬੀਐਲਓ?
ਹਾਂਜੀ, ਬੀਐਲਓ ਜੀ।
ਅੱਛਾ, ਹੋਰ ਬੀਐਲਓ ਕੌਣ ਹੈ?
ਸਵਰਨਜੀਤ ਸਿੰਘ ਹੈ ਜੀ, ਵਾਈਫ ਜੀ।
ਸਵਰਨਜੀਤ ਸਿੰਘ।
ਹਾਂਜੀ, ਬਸ ਇਹ ਪੁਰਾਣੇ ਚੀਜ਼ਾਂ ਨਾਲ ਜੁੜਦੇ ਵਿਰਸੇ ਨਾਲ ਜੀ।
ਕੀ ਕਹਿਣਾ ਚਾਹੋਗੇ? ਇਹ ਤੁਹਾਡਾ ਉਪਰਾਲਾ ਹੈ ਤੇ ਤੁਹਾਡੀ ਪ੍ਰਸ਼ੰਸਾ ਹੋ ਰਹੀ ਹੈ ਇਸ ਉਪਰਾਲੇ ਦੀ।
ਠੀਕ ਹੈ, ਹਾਂਜੀ ਹਾਂਜੀ। ਸਾਨੂੰ ਚਾਰ ਅਪ੍ਰੈਲ ਨੂੰ ਹੋਈ ਇਲੈਕਸ਼ਨ ਨੂੰ, ਇਸੇ ਤਰ੍ਹਾਂ ਹੁੰਦਾ ਜੀ।
ਅੱਛਾ, ਇਸੇ ਤਰ੍ਹਾਂ ਹੁੰਦਾ ਹਰ ਗੇੜੇ। ਹਾਂਜੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਵਰਨਜੀਤ ਸਿੰਘ, ਬੀਐਲਓ ਬੂਥ ਨੰਬਰ ਨੱਬੇ ਦਲ ਸਿੰਘ ਵਾਲਾ ਜੀ।
ਜੀ।
ਅੱਜ ਵਿਰਸੇ ਦੇ ਨਾਲ ਨਾਲ ਜਿਹੜਾ ਸੀਗਾ ਆਪਣਾ ਵਾਤਾਵਰਨ ਨਾਲ ਜੋੜਨ ਦਾ ਵੀ ਉਪਰਾਲਾ ਕੀਤਾ ਗਿਆ।
ਜੀ।
ਜਿਹੜੇ ਫਸਟ ਟਾਈਮ ਵੋਟਰ ਸੀ ਉਹਨਾਂ ਨੂੰ ਪੌਦੇ ਦਿੱਤੇ ਗਏ ਆ। ਇਹਦੇ ਨਾਲ ਟੈਂਟ 'ਚ ਸਲੋਗਨ ਵਗੈਰਾ ਲਗਾ- ਲਗਾਏ ਗਏ ਵਾਤਾਵਰਨ।
ਜੀ।
ਜਿਵੇਂ ਆਪਾਂ ਵੇਖਦੇ ਹਾਂ, ਅੱਜ ਮੌਸਮ ਬਹੁਤ ਖਰਾਬ ਆ, ਜਾਣੀ ਕਿ ਬਹੁਤ ਗਰਮੈਸ਼ ਤਪਸ਼ ਪੈਦਾ ਹੋ ਰਹੀ ਹੈ ਤੇ ਸਾਨੂੰ ਲੱਗਿਆ ਇਸ ਤੋਂ ਵਧੀਆ ਮੌਕਾ ਲੋਕਾਂ ਨੂੰ ਜਾਗਰੂਕ ਕਰਨ ਦਾ ਕੋਈ ਨਹੀਂਗਾ।
ਜੀ। ਕੋਈ ਨਹੀਂ ਗਾ।
ਅਸੀਂ ਇਸ ਚੀਜ਼ ਨੂੰ ਜਰੀਆ ਬਣਾ ਕੇ ਲੋਕਾਂ ਨੂੰ ਵਾਤਾਵਰਨ ਸੰਬੰਧੀ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ।
ਜੀ ਜੀ।
ਉਹ ਸਾਰਾ।
ਇਹ ਰੌਂਤਾ ਪਿੰਡ ਹੈ ਜੀ।
ਰੌਂਤੇ ਪਿੰਡ ਤੋਂ।
ਹਾਂਜੀ ਹਾਂਜੀ, ਉੱਥੇ ਬਹੁਤ ਪਏ ਜੀ।
ਵਾਹ, ਆ ਲਓ ਜੀ, ਉਹ ਪਿੱਤਲ ਦੇ ਭਾਂਡੇ ਨੇ ਸਾਰੇ। ਆ ਤੁਸੀਂ ਦੇਖ ਸਕਦੇ ਹੋ ਚਾਟੀ, ਮਧਾਣੀ, ਚਰਖਾ, ਪੁਰਾਣੇ ਸਟੋਪ, ਜਿਹਨੂੰ ਸਾਡੀ ਨਵੀਂ ਪੀੜ੍ਹੀ ਭੁੱਲਦੀ ਜਾ ਰਹੀ ਹੈ। ਆ ਹਾਰਮੋਨੀਅਮ ਦੇਖੋ ਤੁਸੀਂ, ਲੈਂਪ ਦੇਖੋ, ਰੇਡੀਓ, ਵਾਹ ਜੀ ਵਾਹ, ਸੇਵੀਆਂ ਵੱਟਣ ਵਾਲੀ ਮਸ਼ੀਨ, ਆਹ ਟੇਬਲ ਕਾਰਡ ਕਿੱਥੇ ਹੈ?
ਆਹ ਸੇਵਾ ਵਟਣ ਸੇਵੀਆਂ ਸੇਵੀਆਂ ਵਟਣ ਵਟ ਵਟ ਵਟ
ਕਿੱਥੇ ਹੈ ਮਸ਼ੀਨ? ਆਹ ਦੇਖੋ, ਆਹ ਭੈਣਾਂ ਦੇਖੋ ਸੇਵੀਆਂ ਵੱਟ ਕੇ ਦਿਖਾਉਣਗੀਆਂ ਇਸ ਤਰ੍ਹਾਂ। ਇਹ ਇਸ ਤਰ੍ਹਾਂ ਸੇਵੀਆਂ ਵੱਟੀਆਂ ਜਾ ਰਹੀਆਂ। ਇਹ ਲਓ ਜੀ, ਆਹ ਦੋ ਭੈਣਾਂ ਨਾ ਸੇਵੀਆਂ ਵੱਟ ਕੇ ਦਿਖਾ ਰਹੀਆਂ ਇਸ ਤਰ੍ਹਾਂ। ਤੇ ਉਹ ਦੇਖੋ ਇਹ ਤੋਂ ਸੇਵੀਆਂ ਵੀ ਆ ਰਹੀਆਂ ਨੇ। ਵਾਹ ਜੀ ਵਾਹ, ਜਿੱਥੇ ਬੈਠੇ ਫੁਲਕਾਰੀ ਹੈ। ਤੇ ਆਹ ਦੇਖੋ, ਪਹਿਲਾਂ ਟੀਵੀ ਇਸ ਤਰ੍ਹਾਂ ਹੁੰਦੇ ਸੀ, ਇਹ ਆਹ ਸ਼ਟਰ ਹੁੰਦਾ ਸੀ, ਬਲੈਕ ਐਂਡ ਵਾਈਟ ਟੀਵੀ the shutter. ਇਹ ਲਓ ਜੀ ਪੁਰਾਣੇ ਸਿੱਕੇ, ਇਹ ਧਰਮਜੀਤ ਜੀ ਦਿਖਾ ਰਹੇ ਨੇ ਪੁਰਾਣੇ ਸਿੱਕੇ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਮਾਡਰਨ ਬੂਥ ਹੈ। ਆਹ ਸੈਲਫੀ ਪੁਆਇੰਟ ਵੀ ਦੇਖ ਲਓ ਜੀ, ਇੱਧਰ ਦੇਖੋ ਕਿੱਡਾ ਵਧੀਆ ਸਾਰਾ ਬਣਾਇਆ ਇਹਨਾਂ ਨੇ। ਤੇ ਸੈਲਫੀ ਪੁਆਇੰਟ, ਹਰ ਮਨੁੱਖ ਲਾਵੇ ਪੰਜ ਰੁੱਖ, ਆਓ ਇੱਕ ਦੂਜੇ ਵੱਲ ਹੱਥ ਵਧਾਈਏ, ਧਰਤੀ ਨੂੰ ਹਰਾ ਭਰਾ ਬਣਾਈਏ, ਪੰਘੂੜੇ ਤੋਂ ਮੌਤ ਤੱਕ ਰੁੱਖ ਸਾਥ ਨਿਭਾਉਂਦੇ ਹਨ। ਦੇਖੋ ਵਾਤਾਵਰਨ ਦੀ ਸੰਭਾਲ ਬਾਰੇ, ਰੁੱਖਾਂ ਦੀ ਸੰਭਾਲ ਬਾਰੇ ਵੀ ਸੁਨੇਹਾ ਦੇ ਦਿੱਤਾ ਗਿਆ।
ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਦਲ ਸਿੰਘ ਵਾਲਾ ਵਿਖੇ ਪਹੁੰਚੇ ਹਾਂ, ਬਲਾਕ ਜੈਤੋ ਹੈ। ਇੱਥੇ ਜਿਹੜੇ ਬੀਐਲਓ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਾਰਾ ਤੁਸੀਂ ਦੇਖ ਲਿਆ ਪੁਰਾਣਾ ਸਾਡਾ ਅਮੀਰ ਵਿਰਸਾ, ਪੁਰਾਤਨ ਸੱਭਿਆਚਾਰ ਤੇ ਨਾਲ ਸੈਲਫੀ ਪੁਆਇੰਟ। ਇਹ ਸੈਲਫੀ ਪੁਆਇੰਟ ਦੇ ਮੂਹਰੇ ਖੜੇ ਆ। ਉਹਨਾਂ ਨੇ ਦੱਸਿਆ ਕਿ ਵਾਤਾਵਰਨ ਦੀ ਸੰਭਾਲ ਕਰਨ ਲਈ ਜਿੰਨਾ ਕੁ ਅਸੀਂ ਸਲੋਗਨ ਲਾਏ ਨੇ ਵੀ ਰੁੱਖਾਂ ਦੀ ਸੰਭਾਲ ਕਰਨੀ ਜ਼ਰੂਰੀ ਹੈ ਤੇ ਕਿਉਂ ਜ਼ਰੂਰੀ ਹੈ। ਨਾਲ ਜਿਹੜੇ ਫਸਟ ਟਾਈਮ ਵੋਟਰ ਨੇ, ਜਿਨ੍ਹਾਂ ਨੇ ਪਹਿਲੀ ਵਾਰ ਆਪਣੀ ਵੋਟ ਦੀ ਵਰਤੋਂ ਕੀਤੀ ਹੈ, ਕਹਿੰਦੇ ਉਹਨਾਂ ਨੂੰ ਇੱਕ ਇੱਕ ਪੌਦਾ ਵੀ ਦੇ ਰਹੇ ਹੈ, ਨਾਲ ਪ੍ਰਸ਼ੰਸਾ ਪੱਤਰ ਵੀ ਦੇ ਰਹੇ ਹੈ, ਤਾਂ ਕਿ ਉਹਨਾਂ ਦਾ ਸੰਵਿਧਾਨ ਵਿੱਚ, ਲੋਕਤੰਤਰ ਵਿੱਚ ਵਿਸ਼ਵਾਸ ਬਣਿਆ ਰਵੇ। ਇਹ ਸਾਰਾ ਪ੍ਰੋਗਰਾਮ ਬਾਰੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣੇ ਆ ਬਈ ਜਿਹੜਾ ਪੁਰਾਣਾ ਸੱਭਿਆਚਾਰ, ਇੱਕ ਇੱਕ ਉਹ ਚੀਜ਼ ਜਿਹੜੀ ਨਵੀਂ ਪੀੜ੍ਹੀ ਭੁਲਾਉਂਦੀ ਜਾ ਰਹੀ ਹੈ, ਉਹ ਮੁੜ ਸੁਰਜੀਤ ਕੀਤੀ ਜਾ ਚੁੱਕੀ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।
ਵਿਧਾਨ ਸਭਾ ਹਲਕੇ ਦੇ ਜੈਤੋ, ਵਿਧਾਨ ਸਭਾ ਹਲਕਾ ਜੈਤੋ ਦੇ ਅਸੀਂ ਦਲ ਸਿੰਘ ਵਾਲਾ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਵੋਟਾਂ ਪਾਉਣ ਲੱਗਿਆ ਦੋ ਬੂਥ ਲੱਗੇ ਹੋਏ ਨੇ। ਉੱਥੇ ਉਹਨਾਂ ਨੇ ਜਿਹੜਾ ਪ੍ਰਬੰਧ ਕੀਤਾ ਹੈ, ਬੀਐਲਓ ਸਾਹਿਬ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਉਹ ਨਿਵੇਕਲਾ ਹੈ। ਉੱਥੇ ਵੋਟਰ ਬਹੁਤ ਉਤਸ਼ਾਹਿਤ ਹੁੰਦਾ ਹੈ। ਕੂਲਰ ਲਾਏ ਗਏ ਨੇ, ਪੁਰਾਤਨ ਚੀਜ਼ਾਂ ਜਿਹੜੀਆਂ ਸਾਡੇ ਸੱਭਿਆਚਾਰ ਨਾਲ ਸੰਬੰਧਿਤ ਹੈ, ਉਹ ਵੱਖ-ਵੱਖ ਢੰਗ ਨਾਲ ਉਹਨਾਂ ਦੀ ਪ੍ਰਦਰਸ਼ਨੀ ਲਾਈ ਗਈ ਹੈ। ਉਹਨਾਂ ਨੂੰ ਵੇਖ ਕੇ ਜਿੱਥੇ ਬੱਚੇ, ਬਜ਼ੁਰਗ ਤੇ ਭੈਣਾਂ ਮਾਤਾਵਾਂ ਖੁਸ਼ ਹੋ ਰਹੀਆਂ ਨੇ, ਉੱਥੇ ਉਹਨਾਂ ਦਾ ਦਿਲ ਕਰਦਾ ਕਿ ਇੱਥੇ ਵੋਟ ਪਾਉਣ ਵਾਰ-ਵਾਰ ਆਈਏ, ਕਿਉਂਕਿ ਇੱਥੋਂ ਦਾ ਮਾਹੌਲ ਬਹੁਤ ਵਧੀਆ ਹੈ। ਉੱਥੇ ਦੋ ਬੂਥਾਂ ਦੇ ਵਿੱਚ ਪੋਲਿੰਗ ਬਹੁਤ ਵਧੀਆ ਚੱਲ ਰਹੀ ਹੈ, ਅਮਨ ਅਮਾਨ ਨਾਲ ਪੈ ਰਿਹਾ ਹੈ। ਪਿੰਡ ਦੇ ਜਿਵੇਂ ਸਿਆਣੇ ਲੋਕਾਂ ਦੀ ਤਰ੍ਹਾਂ ਵੋਟਾਂ ਪਾਈਆਂ ਜਾ ਰਹੀਆਂ, ਸਾਰੇ ਪ੍ਰਸ਼ੰਸਾ ਕਰ ਰਹੇ ਹੈ। ਇਹੋ ਜਿਹੇ ਬੂਥ ਹਰ ਪਿੰਡ ਦੇ ਵਿੱਚ ਬਣਨੇ ਬਹੁਤ ਜ਼ਰੂਰੀ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਿੰਦਰ ਸਿੰਘ ਮਹਿੰਦੀ ਰੱਤਾ ਦੇ ਨਾਲ ਮੈਂ ਗੁਰਮੀਤ ਸਿੰਘ ਮੀਤਾ।
ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਵੱਖ-ਵੱਖ ਪਿੰਡਾਂ 'ਚ ਗਏ। ਹੁਣ ਅਸੀਂ ਵਿਧਾਨ ਸਭਾ ਹਲਕਾ ਜੈਤੋ ਦੇ ਉਹ ਜਿਹੜਾ ਆਦਰਸ਼ ਪੋਲਿੰਗ ਬੂਥ ਬਣਿਆ, ਪਹਿਲਾਂ ਤੁਹਾਨੂੰ ਦਿਖਾਇਆ modern polling booth, green, pink, ਵੱਖ-ਵੱਖ ਤਰ੍ਹਾਂ ਦੇ। ਇੱਥੇ ਜਿਹੜਾ ਆ ਪੁਰਾਣੇ ਸੱਭਿਆਚਾਰ ਬਾਰੇ ਤੁਸੀਂ ਦੇਖਿਆ, ਬਹੁਤ ਕੁਝ ਦੇਖਣ ਨੂੰ ਮਿਲਿਆ। ਇਸ ਵਾਰ ਚੋਣ ਕਮਿਸ਼ਨ ਵੱਲੋਂ ਵਿਲੱਖਣ ਚੀਜ਼ਾਂ ਪੇਸ਼ ਕੀਤੀਆਂ ਗਈਆਂ ਨੇ। ਦੇਖੋ, ਮਹਿੰਦੀ ਲਵਾ ਰਹੀਆਂ ਨੇ ਲੜਕੀਆਂ, ਮਹਿੰਦੀ ਦਾ ਵੀ ਮੁਫਤ ਲਾਉਣ ਦਾ ਪ੍ਰਬੰਧ ਕੀਤਾ ਗਿਆ। ਇਸ ਲਈ ਭਾਵੇਂ ਖਾਣ ਪੀਣ ਦਾ ਤੇ ਭਾਵੇਂ ਠੰਡੇ ਪਾਣੀ ਦੇ ਜਲ ਦੀ ਛਬੀਲ, ਠੰਡੇ ਮਿੱਠੇ ਪਾਣੀ ਦੇ ਜਲ ਦੀ ਛਬੀਲ, ਤੇ ਸਾਰੇ ਪਾਸੇ ਪ੍ਰਬੰਧ ਬਹੁਤ ਵਧੀਆ ਦੇਖਣ ਨੂੰ ਮਿਲ ਰਹੇ ਨੇ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ। ਆਹ ਦੇਖ ਲਓ ਜੀ, ਜੇ ਕੋਈ ਬੱਚਾ ਨਾਲ ਆਉਂਦਾ ਕਿਸੇ ਵੋਟਰ ਔਰਤ ਦੇ, ਤਾਂ ਉਹ ਬੱਚੇ ਦੇ ਖਿਡਾਉਣ ਲਈ ਇੱਥੇ ਬਕਾਇਦਾ ਪ੍ਰਬੰਧ ਕੀਤੇ ਗਏ ਨੇ। ਤੇ ਦੇਖੋ ਕਮਰੇ ਨੂੰ ਕਿਵੇਂ ਸਜਾਇਆ ਗਿਆ ਹੈ। ਇਹ ਚੋਣ ਕਮਿਸ਼ਨ ਵੱਲੋਂ ਪਹਿਲੀ ਵਾਰੀ ਦੇਖਣ ਨੂੰ ਮਿਲ ਰਿਹਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਪਾਲ ਕੌਰ।
ਅੱਛਾ ਜੀ।
ਹਾਂਜੀ, ਇਹ ਸਾਡੇ ਵੀ I C I C T S ਵੱਲੋਂ ਵੀ ਇਹ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ, ਵੀ ਗਰਮੀ ਕਰਕੇ ਵੀ ਬੱਚਿਆਂ ਨੂੰ ਵੀ ਲੈਣ ਦੇ ਵਿੱਚ ਵੀ ਔਖਾ ਗਾ, ਇਸ ਕਰਕੇ ਵੀ ਬੱਚਿਆਂ ਵਾਸਤੇ ਕਰੈਚ ਤਿਆਰ ਕੀਤਾ ਗਿਆ, ਵੀ ਬੱਚਿਆਂ ਨੂੰ ਵੀ ਇੱਥੇ ਵੀ ਅਸੀਂ ਲੈ ਕੇ ਆਉਂਦੇ ਆਂਗੇ। ਬੱਚੇ ਵੀ ਇੱਥੇ ਖੇਡਾਂ ਵਗੈਰਾ ਸਾਰਾ ਕੁਛ ਰੱਖਿਆ ਹੋਇਆ ਹੈਗਾ ਵੀ ਬੱਚੇ ਵੀ ਖੇਡਣ।
ਖੇਡਦੇ ਨੇ ਬੱਚੇ?
ਹਾਂਜੀ, ਬੱਚੇ ਖੇਡ।
ਇੰਜੋਏ ਕਰਦੇ ਨੇ?
ਹਾਂਜੀ।
ਜੇ ਕੋਈ ਬੱਚਾ ਰੋਂਦਾ ਤਾਂ ਇੱਥੇ ਆ ਕੇ ਨਹੀਂ ਰੋਂਦਾ?
ਹਾਂਜੀ, ਨਹੀਂ ਰੋਂਦਾ।
ਇਹ ਦੂਜੀਆਂ ਭੈਣਾਂ ਨਾਮ ਹੀ ਦੱਸ ਦਿਓ।
ਛੋਟੇ ਬੱਚੇ ਛੋਟੇ ਬੱਚੇ ਵੀ ਅੱਗੇ ਜਦੋਂ ਵੋਟਾਂ ਪਾਉਣ ਜਾਂਦੇ ਆ, ਅਸੀਂ ਇੱਥੇ ਫੜ ਕੇ ਬੱਚੇ ਨੂੰ ਇੱਥੇ ਖਿਡਾਉਣ ਵਾਸਤੇ ਬੁੱਕਲ 'ਚ ਬਿਠਾ ਕੇ ਖੇਡਾਂ ਦਿੰਦੇ ਆ, ਖਿਡਾਉਂਦੇ ਆ, ਫਿਰ ਉਹਦੀ ਸਨੈਪ ਲੈਂਦੇ ਆ। ਹਾਂਜੀ।
ਠੀਕ ਹੈ, ਠੀਕ। ਲਓ ਜੀ, ਕੋਠੇ ਨਾਨਕਸਰ ਦਾ ਇਹ ਮਾਡਰਨ ਬੂਥ ਹੈ, ਮਾਡਰਨ ਬੂਥ। ਦੇਖੋ ਕਿੱਡੇ ਪ੍ਰਬੰਧ ਕੀਤੇ ਗਏ ਨੇ ਵੇਟਿੰਗ ਲਈ ਵੀ। ਹੂੰ ਹਾਂ।
Parveen Kumari, anganwadi worker, block Kotkapura two.
ਅੱਛਾ, ਆ ਤੁਸੀਂ ਮਹਿੰਦੀ ਲਵਾ ਰਹੇ ਹੋ, ਇਹਦੇ ਬਾਰੇ ਕੋਈ ਦਿਓਗੇ ਜਾਣਕਾਰੀ?
ਹਾਂਜੀ, ਇਹ ਲੋਕ ਸਭਾ ਤੰਤਰ ਦੀਆਂ ਵੋਟਾਂ ਦੇ ਵਿੱਚ ਸੀਡੀਪੀਓ ਦਫ਼ਤਰ ਵੱਲੋਂ ਅ, ਸਾਡਾ ਸ਼ੋਅ ਤੇ ਔਰ ਲੇ- ਕੁੜੀਆਂ ਰੱਖੀਆਂ ਹੋਈਆਂ ਮਹਿੰਦੀ ਲਾਉਣ ਵਾਸਤੇ, ਸਾਨੂੰ ਬਹੁਤ ਖੁਸ਼ੀ ਹੋ ਰਹੀ ਆ। ਇਹ ਫਸਟ ਵੋਟਰ ਜਿਹੜਾ ਮਹਿੰਦੀ ਲਗਵਾ ਰਿਹਾ, ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋ ਰਹੀ ਹੈ। ਇਹ ਪਹਿਲੀ ਵਾਰ।
ਮੁਫਤ ਹੈ ਸਾਰਾ ਕੁਝ?
ਹਾਂਜੀ।
ਕਿੰਨਾ ਕਿਤੇ ਲਾਤੀ ਮਹਿੰਦੀ?
ਅ,
ਕਿੰਨਾ ਕਿਤੇ?
ਵੀਹ ਪੱਚੀ ਦੇ ਕਰੀਬ ਸਰ ਲਗਾ।
ਵੀਹ ਪੱਚੀ ਇਹਨਾਂ ਨੇ ਖੁਸ਼ੀ ਮਹਿਸੂਸ ਕੀਤੀ ਉਹਨਾਂ ਨੇ।
ਹਾਂਜੀ ਸਰ, ਬਹੁਤ।
ਬੇਟਾ, ਕੀ ਨਾਮ ਹੈ ਆਪਣਾ?
ਹਾਂਜੀ ਸਰ, ਮੇਰਾ ਨਾਮ ਰਜਿੰਦਰ ਕੌਰ ਹੈ। ਮੈਂ ਸੀਡੀਪੀ ਆਫਿਸ 'ਚ ਐਜ ਅ ਸੁਪਰਵਾਈਜ਼ਰ ਦੀ ਪੋਸਟ 'ਤੇ ਹਾਂ।
ਤੇ ਆਪਣੇ ਚੋਣ ਕਮਿਸ਼ਨ ਦਫ਼ਤਰ ਵੱਲੋਂ, ਜੋ ਸਾਡੇ ਦਫ਼ਤਰ ਵੱਲੋਂ ਡਿਊਟੀ ਲਗਾਈ ਗਈ ਸੀ ਵੀ ਜੋ ਤੁਸੀਂ ਡੈਕੋਰੇਸ਼ਨ ਦਾ ਪ੍ਰਬੰਧ ਕਰਨਾ, ਉਹ ਅਸੀਂ ਆਪਣੇ ਵੱਲੋਂ ਇਹ ਕੀਤਾ ਹੈਗਾ, ਜਿਹਦੇ ਵਿੱਚ ਜੋ ਵੀ ਵੋਟ ਪਾਉਣ ਆ ਰਹੇ ਆ, ਸਾਰਾ ਇਸ ਦਾ ਬਹੁਤ ਵਧੀਆ ਉਹਨਾਂ ਨੂੰ ਲੱਗ ਰਿਹਾ ਹੈਗਾ ਗਾ।
ਇਹ ਪੁਰਾਣਾ ਸੱਭਿਆਚਾਰ ਹੈ ਜਿਹੜਾ।
ਹਾਂਜੀ, ਕਿਉਂਕਿ ਪੁਰਾਣਾ ਸੱਭਿਆਚਾਰ ਦੀਆਂ ਚੀਜ਼ਾਂ ਅਸੀਂ ਇਕੱਠੀਆਂ ਕਰਕੇ ਇੱਥੇ ਰੱਖੀਆਂ ਹੈ ਤਾਂ ਜੋ ਲੋਕਾਂ ਨੂੰ ਸ਼ਹਿਰ ਦੇ ਵਿੱਚ ਵੀ ਪਿੰਡਾਂ ਵਾਲਾ ਮਾਹੌਲ ਮਿਲ ਸਕੇ। ਪਰ ਜੋ ਵੀ ਇੱਥੇ ਆ ਰਹੇ ਆ, ਸਾਰੇ ਬਹੁਤ ਖੁਸ਼ ਹੈ। ਉਹ ਕਹਿ ਰਹੇ ਆ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਹੈਗਾ, ਬਹੁਤ ਵਧੀਆ ਚੀਜ਼ਾਂ ਰੱਖੀਆਂ, ਜਿਹਦੇ ਵਿੱਚ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਵਧੀਆ ਮਹਿਸੂਸ ਕਰ ਰਹੇ ਹੋ?
ਹਾਂਜੀ, ਬਹੁਤ ਸਰ, ਬਹੁਤ ਵਧੀਆ ਲੱਗ ਰਿਹਾ ਸਭ ਨੂੰ ਤੇ।
ਬੇਟੇ, ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਪ੍ਰਵੀਨ ਕੁਮਾਰੀ ਹੈ ਜੀ। ਮੈਂ ਹਾਂਜੀ ਹਾਂਜੀ।
ਹਾਂ, ਪਹਿਲਾਂ ਵੀ ਤੁਸੀਂ ਮਹਿੰਦੀ ਬਾਰੇ ਦੱਸਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਸਾਡੇ ਦਫ਼ਤਰ ਵੱਲੋਂ, ਮਹਿਕਮੇ ਵੱਲੋਂ ਵੀ ਹੈ ਸਾਨੂੰ ਡੈਕੋਰੇਸ਼ਨ ਦਾ। ਸਾਨੂੰ ਵੀ ਖੁਸ਼ੀ ਹੋਈ ਵੀ ਲੋਕ ਸਾਡੀ ਇਸ ਗੱਲ ਵਿੱਚ ਸਲਾਹਿਤਾ ਕਰਦੇ ਆ ਕਿ ਸਾਨੂੰ ਪੁਰਾਣਾ ਸੱਭਿਆਚਾਰਕ ਦਿਖਾਇਆ। ਸਾਨੂੰ ਵੀ ਬਹੁਤ ਖੁਸ਼ੀ ਹੋਈ ਇਸ ਗੱਲ ਦੇ ਵਿੱਚ ਅਤੇ ਲੋਕ ਵੀ ਖੁਸ਼-ਖੁਸ਼ ਹੋ ਕੇ ਵੋਟ ਪਾ ਕੇ ਜਾ ਰਹੇ ਆ ਜੀ।
ਕੁਝ ਹੋਰ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਉਹ ਕਈ ਜਦੋਂ ਵੋਟਰ ਆ ਰਹੇ ਆ, ਉਹ ਇਸ ਚੀਜ਼ ਦੀ ਸਾਨੂੰ ਇਹ ਕਹਿ ਰਹੇ ਆ ਵੀ ਸਾਨੂੰ ਪਹਿਲੀ ਵਾਰ ਇਹ ਚੀਜ਼ ਹੈ ਜਿਹੜਾ ਇਲੈਕਸ਼ਨ ਬੂਥ ਦੇ ਉੱਤੇ ਸਾਨੂੰ ਇਹ ਸਭ ਕੁਝ ਦੇਖਣ ਨੂੰ ਮਿਲ ਰਿਹਾ। ਇਹ ਜਦੋਂ ਉਸ ਹੋਰ ਕੋਈ ਇਸ ਵਿਸ਼ੇ ਤੇ ਗੱਲ ਕਰਦਾ ਤਾਂ ਸਾਨੂੰ ਇਸ ਵਿੱਚ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ, ਪਰ ਆਪਣੇ ਆਪ ਨੂੰ ਵੀ ਹੌਸਲਾ ਹੁੰਦਾ ਵੀ ਅਸੀਂ ਇਸ ਤੋਂ ਵੱਧ ਹੋਰ ਵਧੀਆ ਕਰੀਏ। ਇਸ ਕਰਕੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਇਸ ਚੀਜ਼ ਦੀ ਹੈ ਬਹੁਤ ਸ਼ਲਾਘਾ ਕੀਤੀ ਹੈ। Thank you sir.
ਲਓ ਜੀ, ਜੈਤੋ ਪਹੁੰਚ ਚੁੱਕੇ ਹਾਂ ਜੀ।
ਉਮੀਦ ਹੈ ਇਹ ਬੰਦਾ ਜਿੱਤੂ।
ਪੀਲਾ ਪੀਲਾ ਯਾਰ।
ਕਾਰਡ ਹੈਗਾ ਜੀ।
ਇਹ ਦੱਸਿਓ ਜੀ, ਨਾਮ ਦੱਸਿਓ
ਰਾਮ ਸਹਾਇ ਜੀ, ਸਨ ਸੰਸਾਰ ਚਰਨ।
ਤੇ ਉਮਰ? ਉਮਰ
ਉਮਰ ਬਹੱਤਰ ਸਾਲ ਜੀ।
ਬਹੱਤਰ ਸਾਲ।
ਹਾਂਜੀ।
ਲਓ ਜੀ, ਪਿੰਕ ਬੂਥ। ਲਓ ਜੀ, ਸਾਡਾ ਪੁਰਾਣਾ ਸੱਭਿਆਚਾਰ ਦਿਖਾਇਆ ਗਿਆ ਇਹਦੇ ਵਿੱਚ। ਲਓ ਜੀ, ਵਾਹ ਜੀ ਵਾਹ, ਆਹ ਦੇਖੋ ਪੁਰਾਣਾ ਸੱਭਿਆਚਾਰ, ਗੁਰਮੀਤ ਸਿੰਘ ਮੀਤਾ ਜੀ।
ਲਓ ਜੀ, ਆਦਰਸ਼ ਪੋਲਿੰਗ ਬੂਥ ਹੈ ਜੈਤੋ ਵਿਖੇ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਆਦਰਸ਼ ਪੋਲਿੰਗ ਬੂਥ ਹੈ ਤੇ ਤੁਸੀਂ ਦੇਖ ਸਕਦੇ ਹੋ। ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮੇਰਾ ਨਾਮ ਕੁਲਦੀਪ ਕੌਰ।
ਹਾਂਜੀ, ਇਹੜਾ ਲਿਖਿਆ ਮੁੱਢਲੀ ਸਹਾਇਤਾ ਡੈਸਕ, ਇਹਦੇ ਬਾਰੇ ਦਿਓ ਜਾਣਕਾਰੀ।
ਇਹਦੇ ਬਾਰੇ ਮੁੱਢਲੀ ਸਹਾਇਤਾ ਬਾਰੇ ਲੋਕ ਸਭਾ ਦੀਆਂ ਚੋਣਾਂ ਹੈ, ਜੋ ਸਾਡੇ ਬੱਚੇਦਾਰ ਸਾਡੀ ਡਿਊਟੀ ਲਗਾਈ ਗਈ ਹੈ ਸਿਵਲ ਹਸਪੀਟਲ ਜੈਤੋ ਵੱਲੋਂ, ਜੋ ਹਾਂਜੀ, ਜੈਤੋ ਵੱਲੋਂ, ਸਿਵਲ ਹਸਪਤਾਲ ਜੈਤੋ ਵੱਲੋਂ, ਜੋ ਕਿ ਲੋਕ ਆ ਰਹੇ ਆ ਵੋਟਾਂ ਪਾਉਣ ਲਈ ਵੀ ਪਬਲਿਕ, ਉਹਨਾਂ ਦੀ ਸਹਾਇਤਾ ਲਈ ਸਾਡੀ ਡਿਊਟੀ ਲਗਾਈ।
ਸਿਵਲ ਹਸਪਤਾਲ ਜੈਤੋ ਵੱਲੋਂ। ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਕੋਈ ਆਇਆ ਕੇਸ ਇਹੋ ਜਿਹਾ?
ਹਾਂਜੀ, ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ? ਹਾਂਜੀ, ਜਿਵੇਂ ਕੋਈ ਸੱਟ ਵਗੈਰਾ ਲੱਗ ਜਾਂਦੀ ਗਰਮੀ ਤੋਂ, ਔਰਿਸ ਵਗੈਰਾ ਦੇ ਦੇਣੀ।
ਆਇਆ ਕੋਈ ਕੇਸ? ਅੱਛਾ, ਹੁਣ ਮੁੱਢਲੀ ਸਹਾਇਤਾ।
ਹਾਂਜੀ, ਪੱਟੀ ਕਰ ਦਿੱਤੀ ਜੀ। ਇੱਕ ਦੇ ਸੱਟ ਲੱਗ ਗਈ ਸੀ ਮਾਤਾ ਦੇ, ਉਹਨਾਂ ਨੂੰ ਮੁੱਢਲੀ ਸਹਾਇਤਾ ਦਿੱਤੀ।
ਤਿੰਨਾਂ ਦਾ ਨਾਮ ਦੱਸ ਦਿਓ।
ਇੱਕ ਦਾ ਨਾਮ ਦਵਿੰਦਰ ਜੀ, ਇੱਕ ਦਾ ਨਾਮ ਪ੍ਰੀਤੀ ਰਾਣੀ, ਮੇਰਾ ਨਾਮ ਕੁਲਦੀਪ।
ਤਿੰਨ ਇਹਨਾਂ ਦੀ ਡਿਊਟੀ ਇੱਥੇ।
ਹਾਂਜੀ ਹਾਂਜੀ, ਤਿੰਨਾਂ ਦੀ ਡਿਊਟੀ ਲੱਗੀ।
ਮਿਹਰਬਾਨੀ, ਮਿਹਰਬਾਨੀ
ਮਹਿੰਦੀ ਰਤਾ ਜੀ, ਮਹਿੰਦੀ।
ਜੀ। ਵਿਧਾਨ ਸਭਾ ਹਲਕਾ ਕੋਟਕਪੂਰਾ ਦਾ ਪਿੰਡ ਹੈ ਲਾਲਿਆਣਾ, ਆਪਾਂ ਉੱਥੇ ਪਹੁੰਚ ਚੁੱਕੇ ਹਾਂ। ਡਾਕਟਰ ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਗੱਡੀਆਂ ਦੇਖੋ ਕਿੰਨੀਆਂ ਖੜੀਆਂ ਨੇ। ਇਹ ਸਾਰੀਆਂ ਗੱਡੀਆਂ ਕੁਝ ਜਿਹੜੇ ਵੋਟਾਂ ਪਾਉਣ ਆਏ ਨੇ ਉਹਨਾਂ ਦੀਆਂ ਨੇ ਤੇ ਕੁਝ ਚੋਣ ਅਮਲੇ ਦੀਆਂ। ਜ਼ਿਆਦਾਤਰ ਚੋਣ ਅਮਲੇ ਦਾ ਸਮਾਨ ਤੇ ਨੂੰ ਲਿਆਂਦਾ ਗਿਆ ਹੈ ਬੱਸਾਂ ਰਾਹੀਂ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਬੱਸਾਂ ਖੜੀਆਂ ਪੀ ਆਰ ਟੀ ਸੀ ਦੀਆਂ ਉਹ ਬੱਸਾਂ, ਤੇ ਇੱਧਰ ਕਾਰਾਂ ਦੇਖੋ, ਗੱਡੀਆਂ ਹੀ ਗੱਡੀਆਂ। ਪੂਰਾ ਲੋਕਾਂ ਨੇ ਉਤਸ਼ਾਹ ਦਿਖਾਇਆ।
ਦੋ ਹਜ਼ਾਰ ਚੌਵੀ ਚੋਣਾਂ ਦਾ ਦਿਨ ਹੈ ਤੇ ਗੁੱਡ ਮਾਰਨਿੰਗ ਕਲੱਬ ਦੇ ਚੇਅਰਮੈਨ ਵਿਨੋਦ ਕੁਮਾਰ ਬਾਂਸਲ ਉਰਫ ਪੱਪੂ ਲੋਰੀਆ ਜੀ ਵੱਲੋਂ ਵੋਟਰਾਂ ਦੀ ਸਹੂਲਤ ਲਈ ਗੂੰਦ ਕਤੀਰੇ ਤੇ ਦੁੱਧ ਦਾ ਲੰਗਰ ਲਾਇਆ ਗਿਆ ਤੇ ਉਹ ਸਾਰਿਆਂ ਨੂੰ ਛਕਾ ਰਿਹਾ ਹੈ। ਤੇ ਆਜੋ ਆਪਾਂ ਉਹਨਾਂ ਕੋਲ ਹੀ ਚੱਲਦੇ ਆਂ। ਹੁਣ ਇਹਦੇ ਬਾਰੇ ਦੱਸਣਗੇ ਗੁਰਿੰਦਰ ਸਿੰਘ ਮਹਿੰਦੀ ਜੱਸਾ ਜੀ, ਸਰਪ੍ਰਸਤ good morning club.
Good morning welfare club ਵੱਲੋਂ ਪਿਛਲੇ ਲੰਮੇ ਸਮੇਂ ਤੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਕੀਤੇ ਜਾ ਰਹੇ ਨੇ। ਸਾਡੇ ਗੁੱਡ ਮਾਰਨਿੰਗ ਕਲੱਬ ਦੇ ਚੇਅਰਮੈਨ ਨੇ ਵਿਨੋਦ ਕੁਮਾਰ ਬਾਂਸਲ ਔਰ ਪੱਪੂ ਲੋਰੀਆ, ਉਹਨਾਂ ਨੇ ਅੱਜ ਦੁੱਧ ਤੇ ਗੂੰਦ ਕਤੀਰੇ ਦਾ ਲੰਗਰ ਲਾਇਆ, ਵਿੱਚ ਡਰਾਈ ਫਰੂਟ ਪਾਇਆ। ਕੋਟਕਪੂਰੇ ਦੇ ਜਿੰਨੇ ਵੀ ਬੂਥ ਆ, ਹਰ ਬੂਥ ਤੇ ਉਹਨਾਂ ਨੂੰ ਕਹਿ ਕੇ ਆਏ ਨੇ ਵੀ ਲੈ ਜਾਓ, ਜਿਹੜਾ ਮਰਜ਼ੀ ਜਿਹੜਾ ਮਰਜ਼ੀ ਭਾਂਡਾ ਭਰ ਕੇ ਲੈ ਜਾਓ, ਤਾਂ ਹਰ ਜਗ੍ਹਾ ਇਹਨਾਂ ਨੇ ਪਹੁੰਚਾਇਆ। ਅਜੇ ਵੀ ਕਹਿੰਦੇ ਸ਼ਾਮ ਨੂੰ ਛੇ ਵਜੇ ਤੱਕ ਪੋਲਿੰਗ ਪ੍ਰਕਿਰਿਆ, ਛੇ ਵਜੇ ਤੱਕ ਇਸੇ ਤਰ੍ਹਾਂ ਚੱਲਣਾ, ਛੇ ਵਜੇ ਤੱਕ ਕੋਈ ਵੀ ਇੱਥੋਂ ਲਿਆ ਸਕਦਾ। ਆਹ ਰਸ਼ ਦਿਖਾ ਦਿਓ, ਆਹ ਸਾਰਾ ਰਸ਼ ਹੈ ਜਿਹੜਾ, ਇਹ ਸਾਰੇ ਜਿੱਥੇ ਗਰਮੀ ਦੂਰ ਕਰ ਰਹੇ ਨੇ, ਉੱਥੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਇਸ ਉਪਰਾਲੇ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਲਓ ਜੀ, ਤੁਸੀਂ ਰਸ਼ ਦੇਖ ਲਓ ਕਿੰਨਾ ਜੀ, ਸਵੇਰੇ ਸੱਤ ਵਜੇ ਦਾ। ਚੇਅਰਮੈਨ ਸਾਹਿਬ, ਕਿੰਨੇ ਵਜੇ ਸ਼ੁਰੂ ਹੋ ਗਿਆ ਜੀ?
ਸਵੇਰੇ ਸਾਢੇ ਛੇ ਵਜੇ ਜੀ ਤਿਆਰੀ ਸੀਗੀ, ਸੱਤ ਵਜੇ।
ਸਾਢੇ ਛੇ ਵਜੇ ਸ਼ੁਰੂ ਹੋ ਗਿਆ ਸੀ। ਅੱਛਾ ਅੱਛਾ ਅੱਛਾ, ਕਿੰਨੇ ਵਜੇ ਤੱਕ ਚੱਲੂਗਾ?
ਇਹ ਸ਼ਾਮ ਤੱਕ ਲਾਵਾਂਗੇ ਜੀ, ਜਦੋਂ ਤੱਕ ਵੋਟਾਂ ਹੋਣਗੀਆਂ।
ਜਦੋਂ ਤੱਕ ਚੋਣ ਪ੍ਰਕਿਰਿਆ ਛੇ ਵਜੇ ਤੱਕ ਹੈ, ਖਤਮ ਨਹੀਂ ਹੁੰਦਾ।
ਨਾ ਜੀ ਨਾ, ਸਵਾਲ
ਕਿੰਨੇ ਕੁ ਬੂਥਾਂ ਵਾਲੇ ਲੈ ਗਏ ਹੁਣ ਤੱਕ?
ਅਸੀਂ ਤਾਂ ਸਾਰਿਆਂ ਨੂੰ ਕਿਹਾ ਜੀ, ਦੋ ਤਿੰਨ ਬੂਥਾਂ ਵਾਲੇ ਤਾਂ ਆ ਗਏ ਆ, ਲੈ ਗਏ ਆ। ਮੈਂ ਕਿਹਾ ਸਾਡੇ ਕੋਲ ਭਾਂਡਾ ਵਗੈਰਾ ਲਿਆਓ ਤੁਸੀਂ, ਸਾਨੂੰ ਕੋਈ ਦਿੱਕਤ ਨਹੀਂ।
ਖੁੱਲਾ ਸੱਦਾ। ਦੁੱਧ ਦੇ ਵਿੱਚ ਦੁੱਧ ਦੇ ਵਿੱਚ ਕੀ ਕੁਛ ਪਾਇਆ?
ਆ ਹੁਣ ਗੂੰਦ ਕਤੀਰਾ ਹੈ ਜੀ, ਡਰਾਈ ਫਰੂਟ ਹੈ ਜੀ, ਆ ਹੁਣ ਲੱਸੀ ਹੈ ਜੀ।
ਲੱਸੀ। ਲਓ ਜੀ ਲੱਸੀ। ਲਓ ਜੀ, ਕਹਿੰਦੇ ਪਾਲ ਸਿੰਘ ਸੰਧੂ ਨੇ ਲੱਸੀ ਦੇ ਆ ਤਿੰਨ ਪੈਕਟ। ਹਾਂ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, thank you, thank.
ਆਪਣਾ?
ਜਗਸੀਰ ਸਿੰਘ ਜੀ।
ਹਾਂ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਜੀ, ਮੈਂ ਆਪਦੀ ਜਿਹੜੀ ਵੋਟ ਦਾ ਇਸਤੇਮਾਲ ਕੀਤਾ। ਇੱਥੇ ਗਿਆਰਾਂ ਪੋਲਿੰਗ ਸਟੇਸ਼ਨ ਨੇ, ਬਹੁਤ ਵਧੀਆ ਸਮੂਥਲੀ ਕੰਮ ਚੱਲ ਰਿਹਾ, ਕੋਈ ਕਿਸੇ ਪ੍ਰਕਾਰ ਦੀ ਕਿਸੇ ਨੂੰ ਦਿੱਕਤ ਨਹੀਂ। ਤੇ ਇੱਥੇ ਪ੍ਰਬੰਧਕਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਆ। ਉਹ ਸਾਰੇ ਜਿਹੜੇ ਆਰਾਮ ਨਾਲ ਕੰਮ ਚੱਲ ਰਿਹਾ।
ਡਾਕਟਰ ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ 'ਚ।
ਜੀ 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 ਦਾ ਕੋਟਕਪੂਰਾ।
ਜੀ, ਕੀ ਨਾਮ ਹੈ ਜੀ?
ਕ੍ਰਿਸ਼ਨਾ ਦੇਵੀ।
ਕਿੰਨੀ ਉਮਰ ਹੈ?
ਸਤੱਤਰ ਹੋਣ ਵਾਲੀ ਹੈ।
ਸਤੱਤਰ।
ਹਾਂਜੀ।
ਨਾਮ ਹੈ ਜੀ ਆਪਣਾ?
ਨਰਿੰਦਰ ਕੁਮਾਰ ਰਾਠੌਰ ਹੈ ਜੀ ਮੇਰਾ।
ਨਰਿੰਦਰ ਕੁਮਾਰ ਰਠੌਰ ਜੀ, ਬਹੁਤ ਸਾਰੇ ਵੋਟਰਾਂ ਨੂੰ ਦਿੱਕਤ ਆ ਰਹੀ ਹੈ ਇੱਥੇ ਡਾਕਟਰ ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ। ਕੀ ਕੀ ਦਿੱਕਤਾਂ ਆ ਰਹੀਆਂ ਨੇ?
ਉਹਨਾਂ ਨੂੰ ਦਿੱਕਤਾਂ ਤਾਂ ਇੱਕ ਤਾਂ ਬੂਥ ਪਤਾ ਨਹੀਂ ਲੱਗ ਰਿਹਾ ਕਿਸੇ ਨੂੰ ਵੀ ਬੂਥ ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ ਕਿਹੜੇ ਕਿ- ਕਿਸ ਸਾਈਡ ਦੇ ਹੈਗੇ ਆ।
ਜੀ ਜੀ
ਇਹਨਾਂ ਨੂੰ ਬੋਰਡ ਲਾਣਾ ਚਾਹੀਦਾ ਸੀਗਾ ਵੀ ਇਸ ਇਸ ਸਾਈਡ ਦੇ ਜੇ ਦਸ ਬੂਥ ਹੈਗੇ, ਦਸਾਂ ਦੇ ਨਾਂ ਲਿਖਣੇ ਚਾਹੀਦੇ ਸੀ, ਉਹਨਾਂ ਦੀ ਕਾਊਂਟਿੰਗ ਲਿਖਣੀ ਚਾਹੀਦੀ ਸੀ।
ਜੀ
ਹੁਣ ਕੋਈ ਤਾਂ ਵਿਚਾਰਾ ਬਾਹਠ ਵਾਲਾ ਤਾਂ ਇੱਧਰ ਤੁਰਿਆ ਫਿਰਦਾ ਹੈਗਾ ਤੇ ਪੈਂਹਠ ਵਾਲਾ ਪਰਲੇ ਪਾਸੇ ਤੁਰਿਆ ਫਿਰਦਾ।
ਜੀ।
ਸਭ ਤੋਂ ਵੱਡੀ ਜਿਹੜੇ ਹੈਗੇ ਤੇ, ਅਹ, ਵੋਟਰਾਂ ਨੂੰ ਆਹ ਸਮੱਸਿਆ ਆ ਰਹੀ ਹੈਗੀ ਆ। ਚੋਣ ਕਮਿਸ਼ਨਰ ਤੋਂ ਜਿਹੜੀ ਹੈਗੀ ਬੇਨਤੀ ਹੈ ਵੀ ਇਹਨੂੰ ਸੁਧਾਰਿਆ ਜਾਵੇ। ਤੇ ਦੂਸਰੀ ਗੱਲ ਹੈਗੀ ਆ, ਪੀਣ ਵਾਲਾ ਜਿਹੜਾ ਪਾਣੀ ਹੈਗਾ ਇਹ ਬਾਅਦ ਚ ਆਇਆ, ਸੱਤ ਛੇ ਸੱਤ ਅੱਠ ਵਜੇ ਨਹੀਂ ਆਇਆ ਇਹ ਪਾਣੀ।
ਨਰਿੰਦਰ ਰਠੌਰ ਜੀ, ਗਿਆਰਾਂ ਬੂਥ ਨੇ, ਅਸੀਂ ਜਿਹਦੇ ਜਿਹਦੇ ਨਾਲ ਵੀ ਗੱਲ ਕੀਤੀ ਹੈ, ਉਹ ਠੀਕ ਹੈ ਅਨੁਸ਼ਾਸਨ ਦੇ ਬੰਨੇ ਹੋਏ ਨੇ, ਵਰਦੀ ਧਾਰੀ ਨੇ, ਕੋਈ ਬੋਲਦਾ ਤਾਂ ਹੈ ਨਹੀਂ, ਪਰ ਉਹ ਕਹਿੰਦੇ ਸਾਨੂੰ ਰਾਤ ਕੋਈ ਸਹੂਲਤ ਵੀ ਨਹੀਂ ਮਿਲੀ।
ਦੇਖੋ ਜੀ, ਜਿਹੜੇ ਜਿਹੜੇ- ਜਿਹੜਾ ਭੁੱਖਾ ਭਾਣਾ ਬੈਠਾ ਹੈ ਮੁਲਾਜ਼ਮ, ਠੀਕ ਹੈ, ਉਹਦੀ ਡਿਊਟੀ ਬਣਦੀ ਹੈਗੀ ਆ ਚੋਣ ਕਮਿਸ਼ਨਰ ਦੀ। ਚੋਣ ਕਮਿਸ਼ਨਰ ਨੇ ਸ਼ਾਮ ਨੂੰ ਵੀ ਉਹਨਾਂ ਨੂੰ ਰੋਟੀ ਦੇਣੀ ਸੀਗੀ, ਸਵੇਰੇ ਨਾਸ਼ਤਾ ਦੇਣਾ ਸੀਗਾ, ਉਹਨਾਂ ਦਾ ਟਾਈਮ ਬੰਨਿਆ ਹੋਇਆ। ਉਸ ਤੋਂ ਬਾਅਦ ਇਹਨਾਂ ਨੂੰ ਠੰਡਾ ਪਾਣੀ ਵਗੈਰਾ ਜਿਹੜਾ ਹੈਗਾ, ਜਿਹੜੇ ਵੋਟਰ ਆ ਰਹੇ ਹੈਗੇ ਆ, ਬਜ਼ੁਰਗਾਂ ਵਾਸਤੇ ਵੀਲ ਚੇਅਰ ਹੈ, ਮੈਨੂੰ ਇੱਥੇ ਵੀਲ ਚੇਅਰ ਨਹੀਂ ਲੱਭੀ।
ਵੀਲ ਉਹ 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 ਹੁਣ ਆਈਆਂ, ਹੁਣ ਆਈਆਂ।
ਨਾ ਆਹ ਪਈਆਂ ਵੀਲ ਚੇਅਰ, ਇੱਧਰ ਵੀ ਪਈਆਂ, ਇੱਧਰ। ਅੱਛਾ,
ਮੈਂ ਸੱਤ ਵਜੇ ਵੋਟ ਜਦੋਂ ਪਾ ਕੇ ਗਿਆ ਹੈਗਾ, ਉਦੋਂ ਵੀਲ ਚੇਅਰ ਹੈ ਨਹੀਂ ਸੀ।
ਉਦੋਂ ਹੈ ਨਹੀਂ ਸੀ।
ਉਦੋਂ ਉਹ ਵੀਲ ਚੇਅਰ ਹੋਣੀ ਚਾਹੀਦੀ ਹੈਗੀ ਆ, ਪੀਣ ਵਾਲਾ ਠੰਡਾ ਪਾਣੀ ਹੋਣਾ ਚਾਹੀਦਾ, ਜਦੋਂ ਕਿ ਸਾਡੇ ਦੇਸ਼ ਦੇ ਅੰਦਰ ਸਭ ਤੋਂ ਵੱਡਾ ਤਿਉਹਾਰ ਹੈ ਲੋਕਤੰਤਰ ਦਾ। ਇਸ ਤੇ ਜਿੰਨਾ ਵੀ ਪੈਸਾ ਲੱਗੇ, ਲੋਕਤੰਤਰ ਮਜ਼ਬੂਤ ਰਹਿੰਦਾ। ਚਾਹੇ ਪੰਜਾਹ ਹਜ਼ਾਰ ਕਰੋੜ ਰੁਪਇਆ ਲੱਗੇ, ਚਾਹੇ ਇੱਕ ਲੱਖ ਕਰੋੜ ਰੁਪਇਆ ਲੱਗੇ, ਉਹ ਜਨਤਾ ਦਾ ਪੈਸਾ, ਦੇਸ਼ ਦਾ ਪੈਸਾ। ਲੋਕਤੰਤਰ ਤਾਂ ਮਜ਼ਬੂਤ ਹੋਊਗਾ, ਵੋਟਰਾਂ ਨੂੰ ਸਹੂਲਤ ਮਿਲੂਗੀ। ਉਹ ਘਰ ਤੋਂ ਆਉਣ, ਇੱਥੇ ਵੋਟ ਪਾ ਕੇ ਉਹਨਾਂ ਨੂੰ ਸਹੂਲਤ। ਹੁਣ ਪਾਣੀ, ਹੁਣ ਗਰਮੀ ਬਹੁਤ ਹੈ, ਪਾਣੀ ਮਿਲਣਾ ਚਾਹੀਦਾ। ਲਿਖਿਆ ਇਹਨਾਂ ਨੇ ਸਾਰੇ ਸ਼ਰਬਤ ਮਿਲੂਗਾ, ਮੈਨੂੰ ਦਿਖਾਓ ਤਾਂ ਸਹੀ ਇੱਥੇ ਕਿਹੜਾ ਸ਼ਰਬਤ ਇਹਨਾਂ।
ਨਹੀਂ, ਅਸੀਂ ਸ਼ਰਬਤ ਪੀ ਕੇ ਆਏ ਹਾਂ ਉਧਰ।
ਸਾਨੂੰ ਤਾਂ ਨਹੀਂ ਮਿਲਿਆ ਜੀ, ਤੁਹਾਨੂੰ ਤਾਂ ਪੱਤਰਕਾਰ ਕਰਕੇ ਦੇਤਾ ਹੋਊਗਾ ਸ਼ਰਬਤ।
ਅੱਛਾ,
ਤਾਂ ਬਜ਼ੁਰਗਾਂ ਨੂੰ ਜਿਹੜਾ ਹੈਗਾ ਟ੍ਰੀਟਮੈਂਟ ਵਾਸਤੇ ਡਾਕਟਰ ਵੀ ਹੋਣੇ ਚਾਹੀਦੇ ਹੈਗੇ ਆ, ਹਾਇਰ ਕਰਨੇ ਚਾਹੀਦੇ ਸੀਗੇ, ਸਾਰਾ ਕੁਝ ਕਰਨਾ ਚਾਹੀਦਾ ਹੈਗਾ।
ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ ਦੇ ਵਿੱਚ ਖੜੇ ਆ, ਜਿੱਥੇ ਗਿਆਰਾਂ ਬੂਥ ਬਣੇ ਨੇ। ਇੱਥੇ ਕੁਝ ਕੁ ਦਿੱਕਤਾਂ ਆਈਆਂ। ਇੱਕ ਤਾਂ ਕਹਿੰਦੇ ਸੀ ਪੀਣ ਵਾਲੇ ਪਾਣੀ ਦੀ ਦਿੱਕਤ ਹੈ, ਦੂਜਾ ਜਿਹੜਾ ਆਉਂਦਾ ਸੀ ਗਿਆਰਾਂ ਬੂਥ ਸਮਝਾਉਣ ਲਈ ਇੱਥੇ ਬੰਦਾ ਹੈ ਨਹੀਂ ਸੀਗਾ, ਜਿਨ੍ਹਾਂ ਨੂੰ ਇਹ ਕਿਹਾ ਗਿਆ। ਸਾਡੇ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਨੇ ਹਰਪ੍ਰੀਤ ਸਿੰਘ ਚਾਨਾ ਜੀ, ਉਹਨਾਂ ਨੇ ਮਾਨਯੋਗ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ ਨੂੰ ਫੋਨ ਕੀਤਾ। ਉਹ ਕਹਿੰਦੇ ਦਸਾਂ ਮਿੰਟਾਂ ਦੇ ਅੰਦਰ ਅੰਦਰ ਪ੍ਰਬੰਧ ਕਰ ਦਿੱਤਾ ਜਾਊਗਾ। ਬਾਕੀ ਤੁਸੀਂ ਦੇਖਿਆ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਵੱਖ-ਵੱਖ ਬੂਥਾਂ ਦੀਆਂ ਜਿਹੜੀਆਂ ਤੁਹਾਨੂੰ ਭੇਜੀਆਂ ਨੇ, ਉਹ ਕਵਰੇਜ ਦੇ ਵਿੱਚ ਦੱਸਿਆ ਜਾ ਰਿਹਾ ਕਿ ਸਾਰੀ ਪੋਲਿੰਗ ਪ੍ਰਕਿਰਿਆ ਅਮਨ ਅਮਾਨ ਨਾਲ ਚੱਲ ਰਹੀ ਹੈ। ਚੋਣ ਅਮਲਾ ਬੜੀ ਜ਼ਿੰਮੇਵਾਰੀ ਨਾਲ ਆਪਣੀ ਡਿਊਟੀ ਨਿਭਾ ਰਿਹਾ ਹੈ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।